ਅਤੇਗੜ ਚੂੜੀਆਂ ਬੱਦੋਵਾਲ ਰੋਡ ਤੇ ਲੋਕਾਂ ਦੀ ਜ਼ਿੰਦਗੀ ਨਰਕ ਬਣ ਚੁੱਕੀ ਹੈ ਸੜਕ ਤੇ ਸੀਵਰੇਜ ਦੇ ਗੰਦੇ ਪਾਣੀ ਨੇ ਇਲਾਕੇ ਨੂੰ ਪੂਰੀ ਤਰ੍ਹਾਂ ਡੁੱਬੋ ਦਿੱਤਾ ਹੈ ਗੰਦਗੀ ਦੇ ਕਾਰਨ ਨਾ ਸਿਰਫ ਮੁਹੱਲਾ ਵਾਸੀਆਂ ਦਾ ਜੀਣਾ ਦੁਪਰ ਹੋਇਆ ਪਿਆ ਹੈ ਸਗੋਂ ਰਾਹੀ ਗੀਰਾ ਲਈ ਵੀ ਇਹ ਸੜਕ ਤੋਂ ਲੰਘਣਾ ਇੱਕ ਵੱਡੀ ਮੁਸ਼ਕਲ ਬਣ ਗਿਆ ਹੈ ਸਥਾਨਕ ਲੋਕਾਂ ਨੇ ਗੁੱਸੇ ਭਰੇ ਲਹਿਜੇ ਚ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਫਤੇਗਰ ਚੂੜੀਆਂ ਤੇ ਵੱਦੋਵਾਲ ਰੋਡ ਉੱਤੇ ਹਮੇਸ਼ਾ ਗੋਡੇ-ਗੋਡੇ ਤੱਕ ਪਾਣੀ ਖੜਾ ਰਹਿੰਦਾ ਹੈ ਇਸ ਕਾਰਨ ਉਹਨਾਂ ਨੂੰ ਨਰਕ ਵਰਗੀ ਜ਼ਿੰਦਗੀ ਜਿਉਣੀ ਪੈ ਰਹੀ ਹੈ ਉਹ ਕਹਿੰਦੇ ਹਨ ਕਿ ਉਹ ਕਈ ਵਾਰੀ ਸੀਵਰੇਜ ਬੋਰਡ ਨੂੰ ਅਰਜ਼ੀਆਂ ਦੇ ਚੁੱਕੇ ਹਨ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਇਲਾਕਾ ਵਾਸੀਆਂ ਜਿਨ੍ਹਾਂ ਚ ਫੌਜੀ ਕਾਲਾ ਮਸੀ ਸੁਰਜੀਤ ਸਿੰਘ ਤਿੱਤਰ ਵਿੱਕੀ ਮਸੀਹ ਅਤੇ ਪੱਪੂ ਮਸੀਹ ਸ਼ਾਮਲ ਹਨ ਨੇ ਸੀਵਰੇਜ ਬੋਰਡ ਅਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸੜਕ ਤੇ ਖੜੇ ਗੰਦੇ ਪਾਣੀ ਤੋਂ ਜਲਦੀ ਛੁਟਕਾਰਾ ਦਵਾਇਆ ਜਾਵੇ ਇਸ ਸਬੰਧੀ ਜਦੋਂ ਸੀਵਰੇਜ ਬੋਰਡ ਦੇ ਜੀਈ ਅਮਨ ਕੁਮਾਰ ਨਾਲ ਗੱਲ ਕੀਤੀ ਗਈ ਤਾ ਉਹਨਾਂ ਕਿਹਾ ਕਿ ਜਲਦੀ ਹੀ ਸੜਕ ਤੇ ਖੜੇ ਗੰਦੇ ਪਾਣੀ ਨੂੰ ਹਟਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਬਹੁਤ ਮਾੜੀ ਹਾਲਤ ਆ ਸੜਕ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਕਿੰਨੇ ਚਿਰ ਦੀ ਬੰ 2-3 ਸਾਲ ਹੀ ਹੋ ਗਈ ਸੜਕ ਨੂੰ। ਇੱਥੇ ਬਹੁਤ ਖਤਰਾ ਕੋਈ ਰਾਤ ਇਹ ਕਾਫੀ 2-3 ਸਾਲ ਹੀ ਹੋ ਗਏ ਪਰੇਸ਼ਾਨੀ ਆਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਦੇ ਵੇਲੇ ਕੋਈ ਕਿਦਾਂ ਮਤਲਬ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਲ ਕੇ ਤੰਗ ਹੋ ਕੇ ਆਉਂਦੇ ਜੁਨੀ ਬਹੁਤ ਜ਼ਿਆਦੇ। ਇਹਦੇ ਕਰਨ ਵੀ ਇਹ ਕਿਰਪਾ ਕਰਕੇ ਇਹਦੇ ਹਾਲ ਥੋੜਾ ਜਿਹਾ ਖਿਆਲ ਦਿੱਤਾ ਜਾਵੇ ਇਹਦਾ ਪ੍ਰਬੰਧ ਕੀਤਾ ਜਾਵੇ ਛੜਕਦਾ ਸਾਡੀ ਇੱਥੇ ਪਰਮਾਨੈਂਟ ਡ੍ਰੈਸ ਆ ਮੇਰਾ ਇਹ ਘਰ ਆ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਇੰਦੇ ਬੇਸਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਵੀ ਅੱਜ ਤੱਕ 4 ਸਾਲ ਹੋ ਗਿਆ ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਇਥੋਂ ਗੁਜ਼ਰੀਆਂ ਨੇ ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਇਥੋਂ ਦੇ ਲੋਕ ਜਿਹੜੇ ਨੰਗਦੇ ਆ ਜਿਹੜੇ ਬਜ਼ੁਰਗ ਲੋਕ ਆ ਡਿੱਗ ਪੈਂਦੇ ਆ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਇੰਨੇ ਨੇ ਟੋਏ ਗੋਡੇ-ਗੋਡੇ ਟੋਇਆ ਦੋ-ਦੋ ਫੋੜਦੇ ਟੋਵੇ ਪੈ ਚੁੱਕੇ ਆ ਇਸ ਸੜਕ ਦਾ ਕੋਈ ਵੀ ਅੱਜ ਤੱਕ 24 ਸਾਲਾਂ ਤੋਂ ਸਧਾਰ ਨਹੀਂ ਹੋਇਆ ਅੱਛਾ ਜੀ ਆ ਜਿਹੜਾ ਇੰਨਾ ਪਾਣੀ ਗੋਡੇ-ਗੋਡੇ ਪਾਣੀ ਇਹ ਸਦਾ ਹੀ ਖੜਾ ਰਹਿੰਦਾ ਜੀ ਇਹ ਸਦਾ ਹੀ ਖੜਾ ਰਹਿੰਦਾ ਜੀ ਹਮੇਸ਼ਾ ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਖੁਦ ਵੀ ਵੇਖੀਏ ਤੇ ਕੋਈ ਕੰਪਲੇਨ ਸੁਣਨ ਵਾਸਤੇ ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਹੈ ਇਥੇ ਜਦੋਂ ਤੁਸੀਂ ਕਹਿੰਦੇ ਹੋ ਜਾ ਕੇ ਸੀਵਰੇਜ ਬੋਰਡ ਵਾਲਿਆਂ ਨੂੰ ਫਿਰ ਜਾਂਦੇ ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ ਉਹ ਆਣ ਕੇ ਆਪਣਾ ਥੋੜਾ 10 ਮਿੰਟ ਮਿਹਨਤ ਕਰਦੇ ਆ ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ ਇੱਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ ਸੀਵਰ ਐਨੇ ਬਲੌਕ ਹੋ ਚੁੱਕਿਆ ਸੀਵਰ 2-2 ਫੁੱਟ ਦੇ ਮਤਲਬ ਕਿ ਇੱਕ-ਇੱਕ ਫੁੱਟ ਦੇ ਸੀਵਰ ਪਾਏ ਹੋਇਆ ਸੀਵਰ ਬਲੌਕਰਸ ਦੀ ਵਜ੍ਹਾ ਨਾਲ ਇੱਥੇ ਲੋਕ ਪਰੇਸ਼ਾਨ ਆ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ ਲੋਕ ਹੁਣ ਜਾਹੇ 2 ਕਿਲੋਮੀਟਰ ਚਾਹੇ 10 ਕਿਲੋਮੀਟਰ ਜਿਆਦਾ ਕਿਉਂ ਨਾ ਚੱਲਣਾ ਪਵੇ ਲੋਕਾਂ ਨੇ ਉਸ ਰੂਟ ਦਾਣੀ ਆਪਣਾ ਰਾਸਤਾ ਬਣਾ ਲਿਆ ਹੈ ਕੀ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਹਾਂ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੀ ਵਾਰਤ ਸੀ ਕਰ ਚੁੱਕੀ ਹੈ ਪਰ ਸੁਣਵਾਈ ਕੋਈ ਨਹੀਂ ਸੁਣਵਾਈ ਤੇ ਅੱਜ ਤੱਕ ਕਿਸੇ ਦੀ ਨਹੀਂ ਹੈ ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕਵੈਸਟ ਕਰਦੇ ਹਾਂ ਸਾਡੀ ਮੰਗ ਹੈ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ ਜਿਹੜੇ ਕਿ ਲੋਕ ਇਥੋਂ ਦੇ ਰਹਿਣ ਵਾਲੇ ਆ ਗੰਦਗੀ ਦੇ ਵਿੱਚ ਜੀ ਰਹੇ ਆ ਬਿਮਾਰੀ ਦਾ ਇਥੇ ਕਾਰਨ ਬਣ ਗਿਆ ਵਾ ਤੁਸੀਂ ਵੇਖੋਗੇ ਇਸ ਸੜਕ ਨੂੰ ਇਸ ਸੀਵਰ ਸੀਵਰੇਜ ਨੂੰ ਤੇ ਗੰਦਗੀ ਦਾ ਮਾਹੌਲ ਬਣ ਚੁੱਕਿਆ ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣ ਰਿਹਾ ਲੋਕਾਂ ਨੂੰ ਇਥੇ ਸੁਣਵਾਈ ਕੋਈ ਨਹੀਂ ਆ ਤੇ ਸਾਡੇ ਬੂਏ ਗਾੜੀ ਇੰਤਰਾ ਨਰਕ ਪਿਆ ਬਹੁਤ ਜ਼ਿਆਦਾ ਇਹ ਪਾਣੀ ਮੰਨ ਲਓ ਕਿ ਕਿਤੇ ਹੀ ਆਖ ਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਇਤਰਾ ਨਰਕ ਪਿਆ ਰਿੰਦਾ ਮਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਾਰੇ ਸ਼ਾਨ ਮਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉੱਥੋਂ ਸਾਡੇ ਘਰਾਂ ਚੋਂ ਪੈਰ ਧੋ ਕੇ ਜਾਂਦੇ ਹੱਥ ਮੂੰਹ ਧੋ ਕੇ ਜਾਂਦੇ ਨੇ ਤੇ ਮਨ ਲਓ ਕਿ ਬਹੁਤ ਜ਼ਿਆਦਾ ਨਰਕਾ ਜੇ ਕੋਈ ਆਉਂਦਾ ਵਾ ਆਉਂਦਾ ਤੇ ਫੇਰਾ ਮਾਰ ਕੇ ਚਲ ਜਾਂਦਾ ਤੇ ਇਹਦਾ ਮਨ ਲਓ ਕੋਈ ਸੁਣਵਾਈ ਨਹੀਂ ਹੋਈ ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ ਇਹ ਸਾਡਾ ਅੱਜ ਦਾ ਨਹੀਂ ਇਹ ਬੜੇ ਚਿਰ ਤੋਂ ਮਨ ਲਓ ਇਹੋ ਹੀ ਪੰਗਾ ਪਿਆ ਆ ਤੇ ਮਾਲੋ ਹੁੰਦਾ ਜਾਂਦਾ ਲੋਕ ਬੜੇ ਪਰੇਸ਼ਾਨ ਆ ਲੋਕਾਂ ਨੇ ਜੇਕਰ ਸਕੂਲ ਦੇ ਬੱਚੇ ਖੜਦੇ ਨੇ ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲੱਗ ਬੜ ਜਾਂਦੀਆਂ ਕਈ ਕੁਸ਼ ਹੁੰਦਾ ਵਾ ਤੇ ਮਾਲੋ ਕਈ ਵਾਰੀ ਹੁੰਦਾ ਵਾ ਕਿ ਮਾਲੋ ਕਿ ਕਿਤੇ ਪਤਾ ਨਹੀਂ 2-2 3-3 ਕਿਲੋਮੀਟਰ ਪਿੱਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਨਰਕ ਦੇ ਵਿੱਚ ਅਸੀਂ ਆਪਣਾ ਬਲਵੇੜ ਕੇ ਜਾਵਾਂਗੇ ਕਿਸੇ ਮੌਕੇ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਕੋ ਜਾਣ ਡਿਆ ਕੋਈ ਮਾਲੋ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ ਦੋ ਡਰਦੇ ਪਿੱਛੇ ਮੁੜ ਜਾਂਦੇ ਕਈਆਂ ਨੂੰ ਮਾਲੋ ਕਿ ਰਗਣਾ ਲੱਗੀਆਂ ਕਈਆਂ ਡਿੱਗੇ ਇੱਥੇ ਅਸੀਂ ਆਪ ਚੁੱਕਦੇ ਖੁਦ ਸਾਡੇ ਬੂਹੇ ਗਾੜੀ ਮਾਲੋ ਕਿ ਚੱਕੜ ਨਰ ਹਾਂਜੀ ਇਹ ਬਿਨਾ بارش ਤੋਂ ਇੰਨਾ ਪਾਣੀ ਜਦੋਂ بارش ਹੋ ਜਾਂਦੀ ਫਿਰ ਇਹ ਪਾਜੀ ਜਦੋਂ بارش ਆਉਂਦੀ ਉਹਦੋਂ ਤਾਂ ਫਿਰ ਕੋਈ ਕਹਿ ਨਹੀਂ ਸਕਦਾ ਤੇ ਫਿਰ ਤੇ ਚਤੋਂ ਪੈਰ ਇਤਰਾ ਹੀ ਕੁਛ ਮੰਨ ਲੋ ਲਾਗੇ ਬੰਨੇ ਵਾਲੇ ਆ ਜਿਤਰਾ ਪੈਲੀ ਵਾਲੇ ਉਹ ਮਿੱਟੀ ਇਧਰੋਂ ਕੱਢ ਕੇ ਆ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ ਚ ਪਾਣੀ ਹੁੰਦਾ ਤੇ ਮੰਨ ਲੋ ਕਿ ਘਰਾਂ ਵਾਲੇ ਕੀ ਕਰਨਾ ਵੇਖੋ ਜੀ ਆ ਗੰਦ ਪਿਆ ਸਾਡੇ ਪ੍ਰਾਣੇ ਜਿਹੜੇ ਨਹੀਂ ਆਉਂਦੇ ਵਾਪਸ ਚੱਲ ਜਾਂਦੇ ਉਥੋਂ ਦੇਖ ਕੇ ਤੇ ਜਿਹੜਾ ਹੁੰਦਾ ਡੇਗ ਡੇਗ ਕੇ ਜਾਂਦਾ ਇੱਕਦਮ ਆਪ ਖੁਦ ਡੇਗ ਗਿਆ ਮੋਟਰਸਾਈਕਲ ਦੇ ਨਾਲ ਮੇਰੇ ਨਿਆਣੇ ਪੋਤੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਆ ਵੇਖੋ ਤੇ ਹੱਲ ਕਰੇ ਦਾ ਮਸਲਾ ਐ ਸਾਲ ਨੂੰ ਕਹਿੰਦੇ ਜਈ ਸਾਹਿਬ ਨੂੰ ਕਹਿੰਨੇ ਆ ਕਿ ਉਹ ਫੇਰਾ ਮਾ ਕੇ ਚੱਲ ਜਾਂਦੇ ਆ ਸੀਵਰੇਜ ਬੋਰਡ ਵਾਲਿਆਂ ਨੇ ਉਹਨੇ ਕਦੀ ਕਿਹਾ ਸੀਵਰੇਜ ਬੋਰਡ ਨੂੰ ਕਿਹਾ ਉਹ ਮਾ ਕੇ ਫੇਰਾ ਮਾ ਜਾਂਦੇ ਵਿਚਾਰੇ ਤੇ ਚੱਲ ਜਾਂਦੇ ਆ ਕੋਈ ਹੱਲ ਨਹੀਂ ਹੁੰਦਾ ਕਿਹਨੇ ਸੁਣਵਾਈ ਨਾ ਈ ਮੇਰਾ ਨਾਮ ਅੰਜੂ ਏ ਕਿਹੜਾ ਪਿੰਡ ਜੀ ਲਕਮਾਨਿਆਂ ਆ ਇਹਦੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ ਤੇ ਜਦੋਂ ਆਈ ਤੇ ਬੜੀ ਪਰੇਸ਼ਾਨੀ ਹੁੰਦੀ ਜੇ ਬੜੀ ਦਿੱਕਤ ਹੁੰਦੀ ਜੇ ਕਈ ਵਾਰੀ ਤਾਂ 1-2 ਵਾਰੀ ਆਪਾਂ ਡੇਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ ਤੇ ਸਰਕਾਰ ਵੱਲੋਂ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਆਣ-ਜਾਨ ਵਿੱਚ ਬੜਾ ਫਰਕ ਜੇ ਬੜੀ ਦਿੱਕਤ ਹੁੰਦੀ ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ ਇਧਰੋਂ ਆਈ ਦੇ ਇਧਰ ਵੀ ਰਾਹ ਖਰਾਬ ਜੀ ਤੇ ਸਰਕਾਰ ਵੱਲੋਂ ਇਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜਾਏ ਤੇ ਚਲੋ ਆਣ-ਜਾਨ ਵਿੱਚ ਦਿੱਕਤ ਨਹੀਂ ਹੋਏ ਕਿਸੇ ਨੂੰ ਵੀ ਤੇ ਛੋਟੇ-ਛੋਟੇ ਬੱਚੇ ਨੇ ਜਿਹੜੇ ਵਿਚਾਰੇ ਤਾਂ ਗੰਦਗੀ ਵਿੱਚ ਰਹਿੰਦੇ ਇਹੀ ਮੱਛਰ ਲੱਣ ਨੇ ਕੋਈ ਬਿਮਾਰੀਆਂ ਦਾ ਲਾਗੇ ਲੱਗੀ ਘਰ ਦੀ ਬਿਮਾਰੀਆਂ ਵੀ ਲੱਗ ਸਕਦੀਆਂ ਨੇ ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵੇਤੇ ਹੱਥ ਮਾਰਦੇ ਨੇ ਜਿੱਦਾਂ ਵੀ ਕੋਈ ਲੰਗਦੇ ਨੇ ਬੱਚੇ ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ ਤੇ ਇੱਕ ਬੜੀ ਪਰੇਸ਼ਾਨੀ ਆਂ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ ਆ ਪਾਣੀ ਨੂੰ 3 ਮਹੀਨੇ ਹੋ ਗਏ ਆ ਇਦਾਂ ਹੀ ਆ ਛੜਕਤੇ ਭਾਜੀ ਅਚਾ ਲਗਾਤਾਰ ਲਗਾਤਾਰ ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ 10 ਕੁ ਮਿੰਟ ਲੱਗਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫੇਰ ਉਦਾਂ ਦਾ ਉਦਾਂ ਹੀ ਰਹਿ ਜਾਂਦੇ ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਆਉਂਦੇ ਆ ਹਾਂਜੀ ਹਾਂਜੀ ਆਉਂਦੇ ਨਹੀਂ ਗੱਲ ਬੰਦੀ ਕਦੀ ਪੈਲੀ ਨੂੰ ਪਾਣੀ ਵੜ ਜਾਂਦੇ ਕਦੀ ਕਬਰਾਂ ਨੂੰ ਪਾਣੀ ਵੜ ਗੇ ਜਾਂਦੇ ਆ ਤੇ ਮਹੀਨਾ ਪਾਰੇ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਤੇ ਤੁਹਾਡਾ ਆਉਣਾ ਜਾਣਾ ਕਿਸ ਤਰ੍ਹਾਂ ਆਉਣਾ ਜਾਣਾ ਪਾਣੀ ਦੇ ਵਿੱਚੋਂ ਗੰਦੇ ਪੈਰ ਪਾਣੀ ਥਾਣੇ ਲੰਘ ਕੇ ਜਾਣਾ ਪੈਂਦਾ ਵਾ ਤੇ ਰਾਤ ਭਰਾਤ ਇੱਥੇ ਲਾਈਟਾਂ ਵੀ ਨਹੀਂ ਆਵੇ ਲਾਈਟ ਨਹੀਂ ਜਗਦੀ ਲਾਈਟ ਵੀ ਨਹੀਂ ਜਗਦੀ ਕਿਸ ਤਰ੍ਹਾਂ ਇਸ ਮੁਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ ਬਾਕੀ ਸਾਰੇ ਮੰਦਾ ਹਾੜੀ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੇ ਆ ਕਦੇ ਮੋਟਰਸਾਈਕਲ ਦਾ ਨਹੀਂ ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ ਫਤਿਹਗੜ ਤੋਂ ਲਵ ਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ